ਯਾਰ ਇਹ ਥੈਲੀ ਚ ਦੋ ਸੌ ਪਚੱਤਰ ਵਾਲੀ ਚ ਪਾ ਕੇ ਦਿੱਤਾ ਉਹਨੇ ਮੈਨੂੰ ਲੱਗਦਾ।
ਕੀ ਪਤਾ ਪੁੱਛਾਂ ਉਹਨੂੰ, ਪੁੱਛਾਂ
ਪੁੱਛ ਲੈ ਕਿਹੜਾ ਬੀਜ ਆ।
ਪੁੱਛੀ ਦਾ ਕਿਹੜਾ ਬੀਜ ਹੈ
ਕਾਹਦਾ ਪੁੱਛਦਾ?
ਤਾਂ ਬੀਜ ਦੱਸ ਕਿਹੜਾ, ਫਿਰ ਕਹਾਂ ਨੂੰ ਪਰ ਛੇਤੀ ਵੈਰਾਈਟੀ ਜੀ ਨੂੰ ਢੋਲੀ ਭਰ ਲੂੰਗੇ ਜਿਹੜਾ ਹੋਇਆ।
ਆਹੋ,
ਬੂਟੇ ਬੱਟਿਆਂ ਚ ਬੀਜ ਹੋ ਜਾਂਦਾ ਜੇ ਸੋਹਣਾ ਨਿਕਲਿਆ ਹੈਗਾ।
ਇੱਧਰ ਹੀ ਪਾ ਦੇ ਮਾੜਾ ਲਸਣ ਚ, ਉਹ ਕਰਾ ਲਈ
ਆਏ ਨਾ ਕਹੀਂ ਫੂਕ ਹੋ ਗਿਆ।
ਆ। ਫਿਰ ਫਿਰ ਰਹਿਣ ਤੇ, ਫਿਰ ਰਹਿਣ ਦੇ। ਸਾਰੀ ਉਹ ਪਾਉਣੀ ਆ ਹੈ
ਪਤਾ ਨਹੀਂ ਕਿੰਨੀ ਕੁ ਇਹ, ਪਾਣੀ ਲਿਆ ਥੋੜਾ ਜਿਹਾ।
ਬਾਈ। ਉਹ ਬੀਜ ਕਿਹੜਾ ਤਾ ਇਹ?
ਲੈ
ਕਿਆ ਕਹਿ ਕੇ ਲੈ ਕੇ ਆਇਆ ਤਾ ਤੂੰ?
ਕਿਹਦਾ ਪਤਾ ਨਹੀਂ ਕਿਹੜਾ।
ਕਹਿੰਦਾ ਉਹ ਕਹਿੰਦਾ ਬੀਜ ਦੋ ਬਸ, ਬੀਜ ਦੋ। ਠੀਕ ਆ ਬਾਈ, ਓਕੇ।
ਉਹ ਨਾਂ ਵੀ ਪੁੱਛ ਲਾ,
ਨਾ ਪਤਾ ਨਹੀਂ। ਚੱਲ ਠੀਕ ਆ, ਅਣਗਹਿਲੀ ਵਾਲਾ ਹੈ। ਚੰਗਾ।
ਹਾਂ
ਕਹਿੰਦਾ ਨਾਮ ਹੀ ਨਹੀਂ ਪਤਾ ਕਿਹੜਾ।
ਕਹਿੰਦਾ ਉਹ ਕਹਿੰਦਾ ਵੀ ਬੀਜ ਦੋ, ਵੀ ਦੁਕਾਨ ਵਾਲਾ ਕਹਿੰਦਾ
ਕਿਆ
ਦਾਣਾ ਸਾਲੇ ਦਾ ਮੋਟਾ ਏ।
ਬੀਜ
ਗਾਣਾ ਵਾਲਾ ਕਹਿੰਦਾ ਬੀਜ ਦੋ, ਨੌ ਦਾ ਹੋਣਾ ਕਿ ਰੱਖਣਾ ਜਾਂ ਕਢਾਉਣਾ ਇਹਦਾ ਨੌ?
ਬੀਜ ਦੋ। ਇਹਦਾ ਨਾਮਕਰਨ ਹੋਣਾ ਯਾਰ, ਉਹਦੇ ਵਰਗਾ ਹੀ ਆ ਦਾਣਾ।
ਨਾ ਨਾ ਉਹ ਦਾਦਾ ਦਾ ਕੱਲ ਯਾਰ ਦਾਣਾ ਸੋਹਣਾ ਏ।
ਸਾਡੇ ਦਾਣਾ ਤਾਂ ਬਹੁਤ ਟੌਪ ਦਾ
ਲੈ ਫੇਰ
ਹੂੰ
ਯਾਰ। ਫਿਰ
ਲੈ ਪਾਣੀ ਲਿਆਵਾਂ ਮੈਂ?
ਨਾ ਨੌ ਨਹੀਂ ਹੈਗਾ ਜਾਂ ਕੋਈ
ਉਹ ਹੈਗਾ ਨਾਮ ਯਾਰ, ਕਰਮਵੀਰ ਭੁੱਲ ਗਿਆ।
ਆਹ ਇਹਦੇ ਵਿੱਚ ਦੋ ਸੌ ਪਚੱਤਰ ਲਿਖਿਆ ਵਾ।
ਐ ਥੈਲੀ ਪਰ
ਹਾਂ, ਹੈਗਾ ਕੋਈ ਦੋ ਸੌ ਪਚੱਤਰ ਨਾਮ ਦਾ ਬੀਜ?
ਦੋ ਸੌ ਪਚੱਤਰ
ਉਹ ਕਿਆ ਪਤਾ ਥੈਲੀ ਜੀ ਕਿ ਹੋਰ ਦੀ ਐ ਹੁਣ।
ਇਹਦੀ ਹੋਣੀ ਆ।
ਕਹ ਨਾ ਪੁੱਛਣੀ ਭਾਈ, ਤੇ ਜਨ ਪੱਤੀ ਚੜਾਉਣੀ ਆ ਫਿਰ ਗਾਹਾਂ ਨੂੰ। ਹੋ ਜੇ ਵਧੀਆ ਨਿਕਲਿਆ ਰੱਖਣਾ ਲੇਟ ਬੀਜ ਫਿਰ ਇਹ
ਜੇ ਚੰਗਾ ਨਿਕਲਿਆ ਰੱਖਣਾ ਵੀ ਹੈ।
ਗੁੰਮਸ਼ੁਦਾ ਲਿਖ ਕੇ ਰੱਖ ਲਿਓ, ਗੁੰਮਸ਼ੁਦਾ।
ਹੈ ਗੁੰਮਸ਼ੁਦਾ ਗੁੰਮਸ਼ੁਦਾ।
ਐ ਤੇ ਲਿਆ ਪਾਣੀ ਸਬਜ਼ੀ ਲਾ ਦੂੰ ਹਨਾ। ਆ ਵੀ ਬੀਜ
ਲਿਆ ਲਿਆ ਥੋੜਾ ਜਿਹਾ ਬਸ, ਥੋੜਾ ਜਿਹਾ ਲਿਆ।
ਤੇਈ ਦੋ ਸੌ ਪਚੱਤਰ ਹੈ।
ਉਹ ਵੀ ਲਿਖਿਆ ਹੋਣਾ ਵੀ ਕਿੰਨੇ ਕਿੰਨੇ ਟਾਈਮ ਤੇ ਦੀ ਬਿਜਾਈ ਆ, ਕਿੰਨੇ ਟਾਈਮ ਤੇ ਬੀਜ ਹੁੰਦਾ, ਕਿੰਨਾ ਲਿਖਿਆ ਪਿਆ
ਹੂੰ ਆਏ ਨਹੀਂ ਕੁਛ ਵੀ ਲਿਖਿਆ ਵਾ। ਚੌਵੀ ਸੌ ਦੀ ਥੈਲੀ ਲਿਖਿਆ ਹੋਇਆ, ਚੌਵੀ ਸੌ ਦੀ ਥੈਲੀ ਲਿਖਿਆ ਵਾ।
ਹੈ
ਇਹ ਉਹ ਨਾ ਥੋੜਾ ਜਿਹਾ ਬਿਮਾਰ ਆ, ਉਹਨੇ ਗੌਰ ਨਹੀਂ ਕਰੀ ਹੋਣੀ।
ਕਿਹਨੇ
ਬੜਾ
ਅਠਾਈ ਇਕਵੰਜਾ ਭਾਈ,
ਬਿਮਾਰ ਆ ਉਹ ਕੱਲ ਪਰਸੋਂ ਦਾ।
ਹਾਂ
ਅਠਾਈ ਅਠਾਈ ਇਕਵੰਜਾ, ਹਾਂ ਵੈਰਾਈਟੀ ਆ ਦੇਖ ਅਠਾਈ ਇਕਵੰਜਾ।
ਅਠਾਈ ਇਕਵੰਜਾ ਏ। ਐਚ ਡੀ ਅਠਾਈ ਅਠਾਈ ਇਕਵੰਜਾ ਏ।
ਕੀ ਹੁਣ ਭਿਓ ਭਿਓ ਕੇ ਕੱਢਣੀ, ਪੰਜ ਲੀਟਰ ਦੀ ਪੀਪੀ ਭਰੀ ਤਾਂ ਆਹ ਤੂੰ ਮਾੜਾ ਜਿਹਾ ਆਈਦਾ ਪਾਈ ਇੱਕ ਪਾਣੀ ਉਹ ਤੇ ਕੱਢ ਦੇ ਯਾਰ, ਹੋਰ ਯਾਰ ਤਾਂ ਭਰੀ ਫਿਰਦਾ ਯਾਰ, ਭਿਓ ਭਿਓ ਕੇ ਕੱਢਣੀ ਵਿੱਚ ਤੇ।
ਲੈ ਫੜ, ਲੈ ਲੈ ਹੋ ਗਏ ਵੀ ਦੰਦੇ।
ਆਹ ਲੈ ਫੜ ਛੇਟ ਪਾ ਦੇ ਵਿੱਚ ਤੇ ਭਰ ਲਾ ਉੱਪਰ ਤੇ ਪਾਣੀ, ਉਹ ਉੱਥੇ ਭਰ ਲਾ ਉੱਪਰ ਤੇ।
ਸਾਰੇ ਤਾਂ ਘੁਲ ਗਈ।
ਲੈ। ਇਹ ਜ਼ਹਿਰ ਹੈ ਸਾਲੀ,
ਜ਼ਹਿਰੇ ਆ, ਜ਼ਹਿਰੇ ਆ ਇਹ।
ਉਹ ਉਤਰਦੀ ਨੀ ਹੱਥਾਂ ਤੇ ਯਾਰ, ਲੱਗੀ ਵੀ ਇਹ।
ਐਨੀ ਵੀ ਨਹੀਂ ਹੈਗੀ ਜਿੰਨੀ ਤੁਸੀਂ ਡਰਦੇ ਤੇ।
ਨਹੀਂ ਯਾਰ, ਫਿਰ ਇਹਨੂੰ ਇਹਨੂੰ ਜਾਨਵਰ ਕਾਹਤੋਂ ਨਹੀਂ ਚੱਕਦੇ ਫਿਰ? ਜ਼ਹਿਰੇ ਆ ਇਹ।
ਇਹ ਜਾਨਵਰਾਂ ਵਾਲੀ ਨਹੀਂ ਹੈਗੀ ਇਹ।
ਹੂੰ ਵੀ ਚੁਗਣੇ ਤੇ ਨਹੀਂ ਹੈਗੀ ਇਹ।
ਇਹ ਤਾਂ ਜੰਮਣ ਜੁੰਮਣ ਸ਼ਕਤੀ ਉਹਦੀ, ਹੋਰ ਕੁਛ ਨਹੀਂ ਹੈਗਾ।
ਅੱਛਾ,
ਉਹ ਨਹੀਂ ਹੈਗੀ, ਇਹ ਵੀ ਨਹੀਂ ਹੈਗੀ।
ਚੱਲ ਫਿਰ ਲਾ ਦੀ ਆੜੀ ਓਏ, ਰਲਾ ਦੇ।
ਆ ਜਾ ਪਾਸੇ।
ਨਾ ਬਾਪੂ ਨੇ ਹੱਥ ਲਵੇੜਨੇ, ਇੱਕ ਜਾਣਾ ਹੀ ਹੱਥ ਕਰੂੰਗਾ।
ਚੱਲ ਆਹੋ, ਸਹੀ ਗੱਲ।
ਤੁਸੀਂ ਬਹਿ ਜਾਓ ਮੰਜੇ 'ਤੇ ਜਾਓ,
ਅਸੀਂ ਦੇਖਦੇ ਗਾਹਾਂ ਨੂੰ ਫਿਰ, ਗਾਹਾਂ ਸੀਜ਼ਨ ਨੂੰ ਬੀਜਾਂਗੇ ਨਾ।
ਮੰਜੇ ਬਹਿ ਜਾਓ।
ਸਾਰੀ ਤਾਂ ਥੱਲੇ ਨਿਕਲ ਗਈ।
ਯਾਰ ਐਂ ਬੈਠੇ ਚੰਗੇ ਲੱਗਦੇ ਸੀ, ਤੂੰ ਕੰਮ ਕਰਦਾ ਕਿ ਨਹੀਂ?
ਜਾਂ ਤੁਸੀਂ ਕਰਨਾ ਹੀ ਨਹੀਂ ਕੁਛ, ਫਿਰ ਥੱਲੇ ਹੀ ਨਿਕਲਣਾ ਇਹਨੇ।
ਕਿ ਨਹੀਂ ਯਾਰ ਵੀਰ?
ਉਹ ਨਹੀਂ, ਉਹ ਫਿਰ ਹੁਣ ਯਾਰ ਆ ਦਿਖਾ, ਉਤਰਦੀ ਨਹੀਂ ਹੈਗੀ ਹੱਥਾਂ ਪਰ ਤੇ, ਫਿਰ ਦਸਤਾਨੇ ਚੱਕ ਕੇ ਲਿਆਉਣੇ ਤੇ।
ਯਾਰ ਪੱਚੀ ਕਿਲੋ ਵਜਨ ਦਾ ਬੀਜ ਹੈ, ਉਧਰ ਤੇ ਚੱਕ ਬੱਲੀ ਕੋ ਦੇਖੀ ਕਿੱਦਾਂ ਰਲਦਾ।
ਹਾਂ, ਇਹ ਹਲੂਣ ਦੇ ਬਸ ਸਾਰੀ ਲੱਗ ਜਾਣੀ।
ਹਾਂ, ਉਧਰ ਚੱਲ, ਚੱਕ ਉਧਰ।
ਲੂਣ ਦੇ ਹਲੂਣ ਦੇ ਫਿਰ ਉਹ ਦੋ ਘੰਟੇ ਲਾ ਦੇਣੇ ਇਹਨੂੰ।
ਹਾਂ, ਚੱਲ ਲੈ ਲੈ, ਤੂੰ ਦਾਣਾ ਰਹਿ ਕੇ ਦਿਖਾਵੇ
ਬਾਤ ਕਰੋ, ਇੱਥੇ ਨਾ ਦੇ ਦੇ ਛਿੱਟਾ।
ਮਿੱਟੀ ਦੇਣੇ ਦੇ ਕੋਈ।
ਹਾਂ, ਬਸ ਕਰੋ,
ਬਸ ਬਸ ਬਸ, ਲੈ ਰਲ
ਬਸ। ਆ ਮੈਨੂੰ ਦੂਏ ਪਾਸੇ ਨੂੰ ਕੱਢ ਲੈਂਦੇ ਮੜ ਜੋ। ਉਹ ਬਸ ਕਰੋ, ਤੁਸੀਂ ਹੁਣ ਖਾਰੂ ਵੱਢਿਆ ਵੀ ਹੋ ਜਾਂ ਸਾਲਾ ਰੇਹ ਸਿੱਧਾ ਜੱਤ ਦਾ ਖਾਰੂ ਵੱਜਿਆ ਨੀ, ਹੁਣ ਖਾਰੂ ਮਾਰਨ ਲੱਗੇ ਮੈਨੂੰ ਪੱਚੀ ਕਿਲੋ ਦਾਣਿਆਂ ਨੂੰ।
ਕੱਢ। ਕਿੱਧਰ ਨੂੰ ਦੂਏ ਪਾਸੇ?
ਤੇ ਡੇਢ ਟੋਟਾ ਸਿੱਟਦਾ ਜੱਤ ਤੁਹਾਡੇ ਖਾਰੂ
ਚੱਲ ਭਾਈ,
ਰ- ਰਲਾ ਤਾਂ ਸਾਰਾ ਬੀਜ ਦੇ ਲਾ, ਥੱਲੇ ਚ ਕੱਢ ਲਾ।
ਵੱਜਿਆ ਨਹੀਂ। ਥੱਲੇ ਮੈਂ ਨਹੀਂ ਕੱਢਣੀ, ਮੈਂ ਉਹ ਉਹ ਰਹਿ ਗਿਆ ਤਾਂ ਰਹਿ ਤੇ ਬਗੈਰ ਉਹਨੂੰ ਭੁੱਲੇ ਗਿਆ ਸਾਲੇ ਨੂੰ।
ਹਾਂ, ਚੱਲ ਉਹ ਵੀ ਬਸ ਬਹੁਤ।
ਪਹਿਲਾਂ ਉਹਨੂੰ ਮੈਂ ਬੀਜਾਂ। ਉਹਦਾ ਫੁੱਕਾ ਦਾ
ਪੱਚੀ ਕਿਲੋ ਬੀਜ ਬਹੁਤ ਆ।
ਹੁਣ ਚੱਲੀ ਹਵਾ ਹੈ।
ਬਹੁਤ ਆ, ਪੰਜਾਹ ਕਿਲੋ ਹਿਸਾਬ ਨਾਲ ਹੋ ਗਿਆ ਥੋੜਾ।
ਹੂੰ, ਬਸ।
ਕਿੱਲੇ ਦਾ ਪੰਜਾਹ ਕਿਲੋ ਹਿਸਾਬ ਨਾਲ ਹੋ ਗਿਆ ਇਹ, ਬਹੁਤ ਹੈ।
ਕਹੀ ਹੈਗੀ ਕੋਈ ਉਰੇ ਮੋਟਰ ਪਰ ਬਈ?
ਖੁੰਝੇ ਖੁੰਝੇ ਕੱਢੂੰਗਾ।
ਗੁੜ ਤਾਂ ਨੇ ਖੁੰਝੇ ਨਾਲੇ ਉਹ ਮਾੜੀ ਬੂਟੀ ਸਾਫ਼ ਕਰ ਦੇਣੀ ਤੀ ਯਾਰ, ਬੁਰੀ ਜੀ ਲੱਗਦੀ ਆ।
ਕਿਹੜੀ ਆਹ ਬੂਟੀ?
ਆਹ ਗੋਲ ਵਾਲੀ।
ਉਹ ਤਾਂ ਰਹੇ ਜਾਣਾ ਉੱਧਰ, ਉਹਦਾ ਉੱਥੇ ਉਹ ਕਰਨਾ, ਉਹ ਨਿਸ਼ਾਨੀ ਲਾਈ ਵੀ ਡੰਡਾ, ਉਹਦੇ ਲਾਈਨ ਸਿੱਧੀ ਬਣਨੀ ਆ।
ਹੂੰ, ਕੀ ਕਰਨਾ?
ਉਹ ਥੋੜਾ ਲਾਈ ਐ, ਇੰਨਾ ਕੇ ਲਾਈ
ਮੈਂ ਆਪੇ ਕੱਢ ਦੇਣਾ ਉਹਦਾ ਕਿਸੇ ਨੂੰ ਗਿੱਟਾ ਦੇ ਲੈ।
ਤਾਂ ਪਿੱਛੇ ਕਰ।
ਹਾਂ ਭਾਈ, ਦੇਤਾ ਛਿੱਟਾ, ਛਿੱਟਾ ਦੇਤਾ, ਕਹੀ ਚੱਕ ਲਿਆ ਮੈਂ ਹੁਣ, ਕਹੀ ਮਾਰ ਕੇ ਚੱਲ ਪਾਸੇ ਕੰਮ। ਇਹਨੇ ਇੰਨੇ ਨੂੰ ਬਾਹ ਦੇਣਾ ਪਾੜ ਪਾੜ, ਇਹ ਸੁਹਾਗਾ ਜੇ ਮਾਰਨਾ ਹੋਇਆ ਕੱਲ ਨੂੰ ਵੱਜੂਗਾ, ਅੱਜ ਨਹੀਂ ਵੱਜਦਾ, ਹਵਾ ਵੜ ਜੂਗੀ ਹੋਰ। ਮਾੜਾ ਮਾੜਾ ਸੁਹਾਗਾ ਮਾਰ ਦੂੰਗੇ ਕਿਸੇ ਨੂੰ, ਕੱਲ ਨੂੰ ਮਾਰੂਗੇ ਪਰ ਅੱਜ ਨਹੀਂ। ਓ ਆਸ ਵੀਰੇ, ਹੈਲੋ, ਜੇ ਸੁਹਾਗਾ ਮਾਰਨਾ ਕੱਲ ਨੂੰ ਮਾਰਨਾ, ਅੱਜ ਨਹੀਂ ਮਾਰਨਾ। ਠੀਕ ਆ, ਹੁਣ ਮਾੜਾ ਮਾੜਾ ਪੇਤਲਾ ਪੇਤਲਾ ਵਾਹ ਹੋ ਗਿਆ, ਠੀਕ ਆ। ਇਹਨਾਂ ਕੱਲ ਨੂੰ ਮੈਂ ਹਵਾ ਵੜ ਜਾਣੀ ਮਾੜੀ ਡਲੀ ਜੀ, ਮਾਰਨੀ ਹੋਏ ਤਾਂ ਮਾਰ ਦੂੰਗਾ, ਨਹੀਂ ਇੱਕ ਨੇ ਵੀ ਜੰਮੇ ਹੋਣੀ, ਬਥੇਰਾ ਸਲਾਬਾ ਏ। ਵੱਟ ਵੱਟ ਸਾਲਾ ਵਿੱਚ ਵੜ ਇਹਦੇ।
ਚੱਕ ਲਿਆ ਮੈਂ ਅਮਨਦੀਪ ਨੇ ਵੀ ਕੰਮ ਖਿੱਚਦਾ, ਦੋ ਬੰਡਾ ਵੜਤੀਆਂ। ਕਹਿੰਦਾ ਮੈਂ ਵੜਦਾ ਫਸੀਨ ਬਾਅਦ ਫਿਰ ਫਾਇਦਾ ਕਰਤਾ ਮੇਰਾ ਅੱਜ। ਕੱਦਾ ਕਹਿੰਦਾ ਕਹੀ ਚੱਕ ਲਿਆ, ਕਹਿੰਦਾ ਮੈਂ ਖੂੰਜੇ ਗੁੱਟਦਾ। ਮੈਂ ਲਿਆਇਆ, ਮੈਂ ਹੁਣੀ ਹੁਣੀ ਚੱਕ ਲਿਆਉਣੀ ਕਹੀ ਤਾਂ ਮੈਂ।
ਟਰੈਕਟਰ ਵੀ ਸਾਫ਼ ਹੈ।
ਜਿਹੜੇ ਪੁਰਾਣੇ ਤੇ ਨਾ, ਪੁਰਾਣੇ ਹੀ ਆ ਸਾਲੇ, ਲੰਬੇ ਵਾਲੇ ਆ।
ਇਹਨੂੰ ਧੋਣਾ ਤਾਂ
ਹੁਣ ਧਵਾ ਲਿਆ ਵੇ ਉਹ,
ਹੁਣ ਜਾਣਾ ਇਹਨਾਂ ਨੇ,
ਸੁਆ ਹੁਣ
ਇਹਨੇ ਵੀ ਜਾਣਾ
ਫਤਿਹਗੜ੍ਹ ਸਾਹਿਬ ਨੂੰ
ਇਹਨਾਂ ਨੇ ਜਾਣਾ ਫਤਿਹਗੜ੍ਹ ਸਾਹਿਬ ਨੂੰ। ਜਗ੍ਹਾ ਦੇਖ, ਜਗ੍ਹਾ ਜਗ੍ਹਾ ਨੂੰ ਕਹਿ ਕੇ ਆਉਣਾ ਯਾਰ ਉੱਥੇ ਜਿੱਥੇ ਲਾਉਂਦੇ ਲੰਗਰ।
ਤੇ ਤੂੰ ਧਵਾ ਲਿਆ ਹੁਣ। ਉਹ ਤਾਂ ਠੀਕ ਆ। ਤੂੰ ਫਿਰ ਹੁਣ ਵਿਹਲੇ ਹੀ ਆ ਤੂੰ ਹੁਣ ਕਾਕਾ ਕਰਕੇ ਤੂੰ।
ਹੁਣ ਉਹ ਤਾਂ ਕੌਣ ਕਿਆ ਕਰਨਾ ਹੁਣ, ਖੂਹ ਪੱਟਣਾ?
ਨਹੀਂ, ਮੈਂ ਕਿਹਾ ਤੂੰ ਧਵਾ ਲਿਆ ਫਿਰ।
ਨਾ ਨਾ, ਮੈਂ ਹੁਣ ਇਹਨੂੰ ਇੱਥੇ ਹੀ ਖੋਲ ਦੇਣਾ, ਫਿਰ ਧੋ ਦੂੰਗੇ।
ਚੱਲ ਇੱਦਾਂ ਹੈ ਕਰ।
ਨਹੀਂ ਆਪਣੇ ਪੰਪ ਨਾਲ ਹੀ ਧੋ ਦੂੰਗੇ ਯਾਰ, ਵਧੀਆ ਧੋ ਹੁੰਦਾ ਉਹ।
ਆ ਵਧੀਆ ਉਹ ਜੋਰੀ ਜੋਰੀ ਪੈਸੇ ਦੇਣੇ ਆ।
ਨਹੀਂ ਉਹਨੇ ਸੌ ਰੁਪਇਆ ਲੈਣਾ, ਉਹਨੇ ਬਹੁਤ ਹਮ ਦਾ ਧੋ ਹੁੰਦਾ।
ਯਾਰ ਸੌ ਰੁਪਏ ਲੈਣਾ ਉਹਨੇ ਉੱਥੇ।
ਹੂੰ ਸੌ ਰੁਪਇਆ ਥੋੜਾ ਦਿੰਦੇ,
ਕਿਆ ਲੋੜ ਆ ਫਿਰ?
ਹਾਂ
ਛੇ ਸੌ ਰੁਪਇਆ ਵਾਲੇ ਟਰੈਕਟਰ ਟਰੇਲੇ ਦਾ ਲੈਂਦੇ ਆ ਉਹ।
ਤਿੰਨ ਸੌ ਰੁਪਇਆ ਮੰਗਦੇ।
ਬੱਲੇ।
ਇੱਥੇ ਆਪਣੇ ਪੰਪ
ਉਹ ਪੰਪ ਜਿਹਾ ਵਧੀਆ ਉਹ ਵਾਲਾ
ਹਾਂ
ਨਾਲ ਧੋ ਦੇਣਾ ਯਾਰ।
ਪੈਟਰੋਲ ਵਾਲਾ, ਲੈ, ਲੀਟਰ ਪੈਟਰੋਲ ਲੱਗਣਾ ਨਹੀਂ ਹੈਗਾ ਸੌ ਰੁਪਏ ਦਾ।
ਹੋ ਜਾ
ਲੈ ਲੀਟਰ ਕਿੱਥੇ ਲੱਗਣਾ, ਪਾਈਆ ਵੀ ਲੱਗਣਾ।
ਪਾਈਆ ਵੀ ਨਹੀਂ ਲੱਗਣਾ ਉਸ ਤੇ।
ਬਸ ਫਿਰ
ਵੀਹ ਵੀਹ ਰੁਪਏ ਖਰਚਾ ਹੈ ਨਹੀਂ।
ਹੁਣ ਜਦੋਂ ਮਾਰਨਾ ਧੋ ਕੇ
ਇੱਥੇ ਨੂੰ ਖੜਾ ਕੇ ਉੱਚਾ ਜਿਹਾ ਕਰਕੇ ਧੋਦੀ ਥੱਲੇ ਵੱਜ ਜਾਣਾ ਇਹਨੇ।
ਇੱਥੇ ਹੁਣ ਮੈਨੂੰ ਤਾਂ ਇਹ ਕਹਿੰਦਾ ਮੈਂ
ਦੀਵਾਲੀ ਨੂੰ ਹੀ ਤਾਂ ਧੋਤੇ, ਦੀਵਾਲੀ ਨੂੰ ਇਹ ਕੰਮ ਕਰ ਚੱਲਿਆ।
ਲੋਟ ਲਾ ਕੇ ਖੋਲਦੇ ਇਹਨੂੰ, ਜਦ ਮਰਜ਼ੀ ਧੋ ਦਈਏ ਇਹਨੂੰ, ਟਾਈਮ ਜਿਹਾ ਲੱਗਿਆ ਉੱਪਰ ਤਰਪਾਲ ਛੱਡ ਦੂੰਗੇ ਇਹਦੇ, ਠੀਕ ਨੀ?
ਹਾਂ ਹੂੰ
ਖੇਤ ਤਾਂ ਸੋਹਣਾ ਬਣ ਗਿਆ ਇਹਨੂੰ।
ਫੇਰ ਇਹਦੀ ਮੇਰੇ ਕਹਿੰਦਾ ਅੱਜ ਅੱਜ ਸੁਹਾਗਾ ਵੱਜਣਾ ਨਾ ਕੱਲ ਨੂੰ ਵੱਜਣਾ, ਪਰਸੋਂ ਨੂੰ।
ਇੰਨੇ ਨੂੰ ਕਣਕ ਜੰਮੇ ਹੋਣੀ ਇੰਨੇ ਨੂੰ।
ਲੈ ਉਹ ਪਰਸੋਂ ਨੂੰ ਸੁਹਾਗਾ ਮਾਰੂੰਗੇ, ਕੁਛ ਨਹੀਂ ਦਾਣਾ, ਕੁਛ ਨਹੀਂ ਹੁੰਦਾ ਇਹਨੂੰ।
ਕਣਕ ਨਹੀਂ ਜੰਮਣੀ ਹੈਗੀ ਛੇਤੀ ਨਹੀਂ ਅੱਛਾ,
ਐਨੀ ਛੇਤੀ ਨੀ ਜੰਮਦੀ।
ਐਨੀ ਛੇਤੀ ਜੰਮਣ ਲੱਗੀ ਇਹ।
ਲੇਟ ਲਗਾ ਕੇ ਲੇਟ ਜੰਮਦੀ ਆ।
ਹਾਂ
ਬਾਕੀ ਬਾਕੀ ਮੌਸਮ ਪਰ ਆ, ਜੇ ਮੌਸਮ ਇਹੋ ਜਿਹਾ ਹੀ ਰਿਹਾ ਗਰਮ ਫਿਰ ਜੰਮਿਆ ਜੰਮਿਆ ਨਹੀਂ।
ਬੀਜ ਤਾਂ ਲੱਭਦਾ ਨਹੀਂ, ਜੰਮ ਵੀ ਆਊਗੀ,
ਸਭ ਜੰਮਿਆ ਹੋਣੀ, ਸੁਹਾਗਾ ਵੱਜਣ ਦੇ ਪਰਸੋਂ ਨੂੰ।
ਜੇ ਮੌਸਮ ਇਹੋ ਜਿਹਾ ਹੀ ਗਰਮ ਹੈ ਫਿਰ ਜੰਮਿਆ ਨਹੀਂ, ਮੌਸਮ ਠੀਕ ਹੈ।
ਜੰਮ ਜਾਣੀ। ਲੱਛਣ ਚੱਲਿਆ ਪਤਾ ਫੋਨ ਪਾਚਵਾ ਚੱਲੀ ਆ।
ਪਰਸੋਂ ਨੂੰ ਮਾਰੂੰਗਾ ਹੌਲੇ ਟਰੈਕਟਰ ਨਾਲ ਸੁਹਾਗਾ, ਸਮਝਿਆ?
ਆ ਪਿਆ
ਪਰਸੋਂ ਨੂੰ ਦੇਖ ਲਾ ਜੇ,
ਥੋੜੇ ਨਾਲ ਮਾਰੂੰਗੇ, ਛੋਟੇ ਨਾਲ
ਹਾਂ
ਮੈਂ ਕਹਿੰਦਾ ਲੋੜ ਨਹੀਂ ਚਾਚੇ ਯਾਰ ਇਹਦੇ ਜੰਮ ਜਾਣਾ।
ਚਾਰ ਕੁੰਗਲ ਆ ਯਾਰ,
ਉਹ ਖੇਤ ਪੱਧਰੇ 'ਚ ਕਣਕ ਜ਼ਿਆਦਾ ਜੰਮਦੀ ਆ। ਸੁਹਾਗਾ ਵੱਜ ਜਾਵੇ ਵਧੀਆ।
ਵੀ ਇੱਕ ਨਹੀਂ ਰਹਿਣ ਦੀ ਆ।
ਨਾ ਨਾ, ਸੁਹਾਗਾ ਵੱਜ ਜਾਵੇ ਵਧੀਆ।
ਸੁਹਾਗਾ ਵੱਜਦਾ ਜਾਊਗਾ। ਇਹ ਮੈਂ ਹੁਣ ਮੇਰੀ ਗੱਲ ਸੁਣ, ਗਿੱਲ ਤਾਂ ਇਹਦੀ ਸੁੱਕਦੀ ਨਹੀਂ ਹੈਗੀ। ਜੇ ਹੁਣ ਮਾਰਤਾ ਸੁਹਾਗਾ ਖਰਾਬ ਹੈ, ਪਰਸੋਂ ਨੂੰ ਸੁਹਾਗਾ ਵੱਜਣਾ ਤੇ।
ਹੂੰ, ਗਿੱਲਾ ਜ਼ਿਆਦਾ ਸੁਹਾਗਾ ਮਾਰਦਾ ਨਾ, ਟਾਈਟ ਹੋਣਾ ਜਮਾਂ ਹੀ ਨਾ।
ਹੁਣ ਨਹੀਂ ਚੱਲਣਾ ਬਾਈ।
ਹਾਂ ਤੂੰ ਰਹਿ, ਦੇਖਾਂਗੇ ਜੇ ਦਾਣਾ ਤੁਰ ਪਿਆ ਹੋਇਆ ਫਿਰ ਮਾਰਨਾ ਨਹੀਂ।
ਰਹਿਣੇ ਦੋ ਫਿਰ,
ਹੂੰ,
ਇਹ ਕਹਿੰਦਾ ਹਵਾ ਵੜ ਜਾਣੀ ਅਮਨਦੀਪ ਕਹਿੰਦਾ, ਮੈਂ ਹਵਾ ਕਿੱਥੇ ਨੂੰ ਵੜ ਜੂਗੀ, ਤਾਂ ਪਹਿਲੇ ਨਹੀਂ ਬੱਤ
ਲੈ
ਗਾਰੇ ਵਰਗਾ ਦਾ ਖੇਤ ਪਿਆ।
ਆਉਂਦਾ, ਬਾਜਾ ਤਾਂ ਹੋਇਆ ਪਿਆ ਖੇਤ ਹੈ।
ਹੂੰ
ਉਹ ਇਤਨਾ ਸਲਾਹ ਦਿਆ ਕਰੋ
ਉਹ ਤਾਂ ਬਹਾਈ ਹੋ ਲਈ ਦੀ।
ਕਿਹਦੀ ਇਹਦੀ
ਐ ਮਨਦੀਪ ਦੀ।
ਇੰਨੇ ਤਾਂ ਚੱਕ ਕੇ ਝੋਲਾ ਜਿਹਾ ਆਪਣਾ ਲੰਘ
ਸਲਾਹ ਲਈ ਆ।
ਹਾਂ, ਇਹਨਾਂ ਦਾ ਦਾ ਮਹੀਨੇ ਦੀ ਗੇਮ ਹੋ ਰਿਹਾ,
ਜਾਣਾ, ਇੱਥੇ ਅਸੀਂ ਦੇਖੀ ਜਾਊਗਾ ਉਹਦਾ।
ਮੇਰੀਆਂ ਸਲਾਹਾਂ ਮੰਨੋਗੇ ਫਾਇਦੇ ਚ ਰਹੋਗੇ ਤੁਸੀਂ।
ਕਣਕ ਰਹਿਣੀ ਪਈ।
ਹਾਂ, ਇਹਦਾ ਪੰਦਰਾਂ ਦਿਨ ਦੀ ਗੇਮ ਹੋ ਰਹੀ ਨੇ, ਤੁਰ ਜਾਣਾ।
ਉਹ ਦੇਖੀਏ ਵਿੱਚ ਕਣਕ ਹੁੰਦੀ ਕਿ ਨਹੀਂ ਹੁੰਦੀ।
ਹੂੰ ਪੁੱਛੂਗਾ ਫਿਰ ਫੋਨ ਕਰਕੇ ਜੰਮੇ ਹੀ ਸਰੋਂ ਬਾਜੇ ਨਹੀਂ ਦਿੱਤੀ ਤੈਨੂੰ ਜੱਗ ਅੱਗੇ
ਚੱਲ ਖਰਚਾ
ਨਹੀਂ
ਖਰਚਾ ਸਾਂਝਾ ਹੀ ਪੈਂਦਾ।
ਹੈ
ਯਾਰ, ਕਿਆ ਬਚਣੀ ਦੀ ਸੌ ਮਾਂ ਤੀਹ ਤੀਹ ਬਸਾਂ ਬਚਣੀ ਦੀ।
ਇਹਨੇ ਹੁਣ ਗੱਲ ਇਹਨੇ ਮੇਰੇ ਉੱਪਰ ਲਿਆਉਣੀ ਗੱਲ ਹੁਣ।
ਤੈਨੂੰ ਇਹਦੇ ਪਰੇ ਆਉਣੀ ਗੱਲ ਹਲੇ ਪਾ।
ਦੇਖਿਆ,
ਨਹੀਂ ਯਾਰ, ਸਰੋਂ ਨਹੀਂ ਬਚਣੀ ਸਾਡੇ।
ਇਹਨੂੰ ਕਿਹਾ ਮੈਂ ਯਾਰ ਮੋਟਰ ਲੈ ਆਈਏ
ਹਾਂ, ਫੇਰ ਬਚਣੀ ਤੀ ਜੇ ਪਾਣੀ
ਫੇਰ
ਮੇਰੀ ਗੱਲ ਸੁਣ,
ਕੱਢ ਦਿੰਦੇ।
ਜਦੇ ਪਾਣੀ ਕਿਹਨੇ ਕਿੱਥੇ ਕੱਢਿਆ ਉਹਨਾਂ ਨੇ?
ਮਾਸੜ ਨੇ ਕਿੰਨਾ ਪਾਣੀ ਕੱਢਿਆ? ਮਾਸੜਾਂ ਨੇ ਕੱਢਿਆ ਕੱਢਿਆ ਏ। ਜਦ ਪੰਪ ਲਾਇਆ ਵਾ ਤਾਂ ਉਹਨੇ ਸਰਬਜੀਤ ਨੇ ਉਹਨਾਂ ਨੇ ਇੱਧਰ ਤੋਂ ਕਣਕ ਨੂੰ ਪਾਤਾ ਪਾਣੀ।
ਨਹੀਂ ਨਿਕਲਿਆ ਉਹਨਾਂ ਦਾ। ਕਣਕ ਦੀ ਤਾਂ ਨੀਮਾ ਖੇਤ ਉਹਨਾਂ ਦਾ ਮਾਸੜ ਵਾਲਾ।
ਕੱਢਿਆ ਜਾਣੀ ਉਹਨਾਂ ਨੇ ਜਿੰਨਾ ਕੁ ਨਿਕਲਿਆ ਨਾ ਉਹਨਾਂ ਨੇ ਕੱਢਿਆ।
ਉਹ ਫਿਰ ਤਾਂ ਹੀ ਨਿਕਲਣੀ ਪਾਣੀ, ਜੇ ਉਰੇ ਤੁਸੀਂ ਕੱਢ ਦਿੰਦੇ ਉਰੇ ਪਾਣੀ ਫਿਰ ਲੋੜ
ਹਾਂ ਬਾਈ ਇਹ
ਇਹ
ਬਬਾ ਜੀ।
ਫਸਲ ਹੈਗੀ ਨਰਮ।
ਤਾਂ ਬਾਈ ਮੇਰੀ ਗੱਲ ਸੁਣ ਲੈ, ਉਹ ਹਸਵੀਰ ਮੇਰੀ ਸੁਣ ਲਓ ਗੱਲ।
ਆਪਣਾ ਘੱਟ ਨੁਕਸਾਨ ਹੋਇਆ, ਮਾਸੜ ਦਾ ਜ਼ਿਆਦਾ ਹੋ ਗਿਆ।
ਹੁਣ ਸਾਲੇ ਤੁਸੀਂ ਦੋਏ ਖੜੇ ਆ,
ਮਾਸੜ ਦੇ ਆਲੂ ਉਲੂ ਸਭ ਗਲ ਗਏ।
ਹਾਂ ਹਾਂ
ਤੀਆ ਬੈਠਾ ਗੱਗਾ, ਮੋਟਰ ਤੁਹਾਨੂੰ ਲੈਣੀ ਓ ਪੈਣੀ ਆ। ਇਹ
ਮੋਟਰ ਤਾਂ ਚੱਲ ਲੈਣੀ ਪੈਣੀ, ਨਹੀਂ ਫਿਰ ਮਿੱਟੀ ਸਟਾਵੇ।
ਆਪਣੇ ਜਨਰੇਟਰ 'ਤੇ ਖੜਾ ਦਸ ਮਿੰਟ, ਜੇ ਬਿਜਲੀ ਆ ਗਈ ਤਾਂ ਠੀਕ ਹੈ, ਨਹੀਂ ਜਨਰੇਟਰ ਲਾ ਕੇ ਦਸ ਮਿੰਟ ਇੱਥੇ ਟੋਆ ਜਾਂ ਪੱਟ ਪਾਣੀ ਉਹ ਨਾਲੇ ਨੂੰ ਪੱਟ ਦੇ।
ਬਿਜਲੀ ਕਿਆ ਹੁਣ ਆਹ ਚੌਵੀ ਘੰਟੇ ਚੱਲਦੀ ਤਾਂ ਹੈਗੀ ਆ ਮੋਟਰ ਵਾਲੀ, ਬਸ ਫਿਰ
ਕਦੀ ਵਾਹੋ ਚੌਵੀ ਘੰਟੇ ਹੀ ਹੈ, ਜੇ ਮੋਟਰ ਹੋਊਗੀ ਤਾਂ ਹੀ ਕੱਢੂਗੇ।
ਉਹ ਕਰ ਆਹ ਭਾਰਤ ਪੁਰਤ ਪਾ ਹੁਣ।
ਇੱਕ ਘੰਟੇ ਦਾ ਕੰਮ ਹੈਗਾ ਪਾਣੀ ਕੱਢਣੇ ਦਾ।
ਉਹ ਅੱਛੇ ਭਾਰਤ ਪਾ।
ਹਾਂ ਭਰਤ ਪਾਉਣਾ ਹੈ ਹੁਣ ਖੇਤ, ਪਰਚੀ ਤਾਂ ਆ ਜਾਣ ਇੱਕ ਦੋ ਹੋਰ, ਖੇਤ ਚ ਨਹੀਂ
ਖੇਤ ਚੋਂ ਚੱਕ ਕੇ ਪਾਉਣੀ ਆ,
ਹੂੰ
ਪਾਉਣਾ ਹੈ।
ਨਦੀ ਚੋਂ ਨਹੀਂ ਚੱਕਣ ਦਿੰਦੇ।
ਨਦੀ 'ਚ ਕਿੱਥੇ ਬਾਈ,
ਪਹਿਲਾ ਮੌਕਾ ਸਾਂਭਣਾ ਜਾਂ ਖੇਤਾਂ ਚੋਂ ਚੁਕਾਈ ਆ ਨਦੀ ਵਾਲੀ ਮਿੱਟੀ,
ਉਹ ਕਹਿੰਦਾ ਸਾਤੀ ਪੈਂਦੀ ਸੀ
ਆਪਣੇ ਟਰੈਕਟਰ ਪਰ ਢੋ ਲਾਂਦੇ।
ਬੇਬੀ ਬੈਗੀ ਪੈਂਦੀ ਸੀ, ਬੇਗੜ ਸਾਤੀ ਪੈਂਦੀ ਸੀ ਉਹ ਗਿਆਰਾਂ ਬਾਰਾਂ ਸੌ ਟਰੈਲੀ ਪੈਂਦੀ ਸੀ।
ਮਹਿੰਗਾ ਪੈਂਦਾ ਤਾਂ ਸੌਦਾ।
ਹੂੰ ਹੂੰ
ਹਾਂ
ਆਪਾਂ ਨੇ ਚਾਰ ਸੌ ਨੂੰ ਭਈਏ ਕਰਕੇ ਆਪਣੇ ਖੇਤ ਚ ਸੁੱਟ ਲੈਣੇ।
ਆਪਣੇ ਖੇਤ ਮਾ ਪਾਉਂਗੇ ਆਪਾਂ
ਵੀਹ ਟਰਾਲੀਆਂ ਪੈਣੀਆਂ ਨੇ ਉਰੇ
ਲਵਾਣ ਚੋਂ ਕਿੱਥੇ ਤੇ ਘਰੇ ਰੋ ਤਾਂ
ਉੱਪਰਲੇ ਮਾ ਤੇ ਉੱਪਰਲੇ ਤੇ ਗੰਨਿਆ ਜਿਹੜੇ ਮਾਂ
ਸਰੌਤਾਂ ਦੋ ਕਿੱਲੇ ਜਿਹੜੇ
ਆਹੋ ਰੋ ਤਾਂ ਹੂੰ
ਉਹ ਉੱਚਾ ਹੀ ਆ ਖੇਤ ਹੁਣ ਉਹਦੇ ਬਾਅਦ ਦੋ ਪੰਜ ਸੱਤ ਟਰੈਲੀਆਂ ਦਾ ਕੀ ਪਤਾ ਲੱਗਣਾ ਦਸ ਦਾ ਹੈ ਕਿ ਨਹੀਂ?
ਉਹ ਚ ਨਹੀਂ ਪਤਾ ਲੱਗਣਾ ਚੱਲਦੀ ਚੱਲਦੀ ਚੱਕ ਲਵੇ।
ਹੋਰ ਕਿਆ
ਆ ਬਾਲਣ ਜਾਂ ਵੀ ਉਂਝੋਂ ਲਵਾ ਲਿਆ, ਇਹ ਫਿਰ ਚੁਕਾਉਣਾ ਪੈਣਾ ਉਰੇ ਤੇ।
ਇਹ ਤਾਂ ਚੱਲ ਕੋਈ ਨਹੀਂ
ਉਹ ਬਾਤ ਕਹਿੰਦਾ ਬਾਲਣ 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 ਹੁਣ ਸੇਕਣਾ ਨਹੀਂ ਅਸੀਂ,
ਵਾਹ
ਯਾਰ, ਮੇਰੀ ਗੱਲ ਸੁਣ, ਉੱਥੇ ਇੱਧਰ ਸਾਈਡ ਪਾ ਕੇ
ਪਰ ਮੈਨੂੰ ਸੇਕਣ ਵਾਲਾ ਕੰਮ ਨਹੀਂ ਲੱਗਦਾ ਗੱਗੇ ਸੋ। ਪਰਸੋਂ ਠੰਡ ਦੀ ਹੁਣ ਥੋੜੀ ਫੇਰ ਰੁੱਕ ਨਹੀਂ ਹੋ ਗਿਆ ਮੌਸਮ ਜਾਣਾ,
ਠੰਡ ਦਾ ਹੈ ਨਹੀਂ, ਠੰਡ ਹੈ ਉਹ ਨਹੀਂ ਯਾਰ।
ਸਵੇਰੇ ਮਾੜੀ ਮੋਟੀ ਹੁੰਦੀ ਕੋਰਾ ਜਾਂ ਥੋੜਾ ਜਿਹਾ ਸਵੇਰੇ ਸੱਤ
ਪਰਸੋਂ ਠੰਡ ਦੀ
ਹੁਣ ਚਲੇ ਜਾਣਾ ਸੀ, ਹੁਣ ਤਾਂ ਸਭਾ ਉੱਥੇ ਆ।
ਫੁੱਲ ਹੁੰਦੇ ਆ
ਨਹੀਂ ਐ ਸਭਮ ਤਾਂ ਬਹੁਤ ਧੁੰਦ ਪੈਂਦੀ ਹੁੰਦੀ ਸੀ,
ਬਹੁਤ।
ਹੋਰ ਕਿਆ
ਸਾਰੀ ਦਿਹਾੜੀ
ਚਮਕੌਰ ਸਾਹਿਬ ਨੂੰ, ਪਟਨਾ
ਆਹ ਟਾਈਮ
ਧੁੰਦ ਰਹਿੰਦੀ ਸੀ।
ਸਾਹਿਬ ਨੂੰ।
ਅੱਛੀ ਟੀ ਸ਼ਰਟ ਤੇ ਬਹਿ, ਟੀ ਸ਼ਰਟ ਟੀ ਸ਼ਰਟ ਫਿਰਦੇ ਆ।
ਹਾਂ ਹਾਂ ਬੜਾ ਮੌਸਮ ਦਾ ਵੀ ਫਰਕ ਹੈ ਸਾਲਾ ਪੈ ਪੈ ਕੇ
ਹੂੰ
ਬਹੁਤ ਫਰਕ ਆ।
ਬੰਦ।
ਗਰਮੀ ਆਉਂਦੀ ਪੂਰੀ, ਕੰਮ ਕਰੇ ਤੇ ਪੂਰੀ ਗਰਮੀ ਆਉਂਦੀ ਆ,
ਹੋਰ ਨਾ ਨਾ ਉਹ ਮੌਸਮ ਠੰਡੇ ਘੱਟ ਗਈ ਸਾਲੀ
ਕਣਕਾਂ ਨਾਲ ਕੱਲ ਮਾਲਾ ਰੇੜੂ ਵਾਲੇ ਨੇ ਅਨਾਉਂਸ ਕਰਤਾ, ਕਹਿੰਦਾ ਕਣਕਾਂ ਨੂੰ ਨਾਲੀ ਚੜਿਆ ਹੀ
ਉਹੀ ਗੱਲ ਆ ਨਾ। ਹੁਣ ਮੈਂ
ਹੈ।
ਮਾਸੜ ਦੇ ਗੱਲ
ਲੜੀ ਕਿੱਥੇ ਵਾਲੀ ਇਹਨੇ
ਹਾਂ
ਕਣਕ ਨੂੰ ਨਾਲੀ ਚੜਿਆ ਹੀ।
ਲੈ ਹਾਂ
ਨਾ ਛੇਤੀ ਚੜ ਗਈ ਨਾਲ ਹੀ।
ਚੜ ਗਈ ਹੁਣੀ ਨਾਲ ਹੀ
ਪਰ ਮਾਸੜ ਦੀ ਬਈ ਪੈਰਾ ਵਿੱਚ ਵੀ ਆ ਕੀਤੀ,
ਦੇਖੀ ਸੁਣ ਕੇ ਵੀਡੀਓ
ਅਗੀਤੀਆਂ ਕਣਕਾਂ ਐ ਉਹ ਗਰਮੀ
ਉਹ ਚੜ ਗਈ ਹੋਣੀ।
ਕਸੋ ਦੇਣੇ ਉਹ
ਨਹੀਂ ਚੜੀ ਯਾਰ, ਨਹੀਂ
ਇਹ ਗਰਮੀ ਪੈ ਗਈ ਅੱਗੇ ਉਹ ਕਣਕਾਂ ਕਿੱਥੋਂ ਉਤਰਨੀਆਂ ਫਿਰ ਜੇ ਜੇ ਨਾ ਠੰਡ ਪਈ।
ਹਾਂ ਕਸੋ ਦੇਣੇ
ਠੰਡ ਦਾ ਯਾਰ ਪਤਾ ਨਹੀਂ ਪਊ, ਪਤਾ ਨਹੀਂ ਪਊ।
ਯਾਰ ਠੰਡ ਇੰਨੀ ਕਾ, ਜਦ ਮੈਂ ਸਵੇਰੇ ਜਾਂਦਾ ਮੈਂ ਗਲਵਜ਼ ਪਾ ਕੇ ਜਾਂਦਾ, ਮੈਂ ਤਾਂ ਦਸ ਸਾਢੇ ਨੌ ਦਸ ਸਾਢੇ ਦਸ ਵਜੇ ਆਉਣਾ, ਐਨ ਨਾਰਮਲ ਹੋਇਆ ਹੁੰਦਾ ਐਨ, ਮਤਲਬ ਮਾੜੀ ਮੋਟੀ ਠੰਡ ਹੁੰਦੀ ਬਸ, ਸੂਰਜ ਚੜ ਜਾਂਦਾ
ਵਾਹ ਬਾਈ ਉਹ ਅੱਗੇ ਤਾਂ ਦਸ ਦਸ ਦਿਨ
ਸਵੇਰੇ ਸ਼ਾਮ ਠੰਡ ਆ ਬਸ,
ਬਸ।
ਯਾਰ ਹੁਣ ਤੂੰ ਦੇਖ ਲੈ ਅੱਧੀਆਂ ਬਾਹਾਂ 'ਚ ਫਿਰਦੇ ਆ।
ਹਾਂ
ਉਹ ਭਾਈ ਦਸ ਦਸ ਦਿਨ ਬਾਰਾਂ ਬਾਰਾਂ ਦਿਨ ਸੂਰਜ ਨਹੀਂ ਤਾਂ ਦਿਖਦਾ,
ਸੂਰਜ ਨਹੀਂ ਤਾਂ ਨਿਕਲਦਾ। ਉਹ ਠੰਡ ਕੀ ਹੈਗੀ, ਉਹ
ਬਾਈ ਐਤਕੀ ਨਾ ਹੁਣ
ਉਹ ਠੰਡ ਨਹੀਂ ਹੈਗੀ ਇਸ ਨੂੰ।
ਜਿਹੜੀ ਕਣਕਾਂ ਨੂੰ ਠੰਡ ਚਾਹੀਦੀ ਉਹ ਵਾਲੀ।
ਹਾਂ
ਜਿਹੜਾ ਮੌਸਮ ਵਾਲਾ ਫੇਰ ਆ ਨਾ, ਉਹ ਚੇਂਜ ਹੋ ਗਿਆ।
ਬਾਪੂ ਦਹੀਂ ਆ ਮੂੰਗਫਲੀ ਹੈਗੀ ਆ ਹੋਰ
ਦਈ ਨਾ ਇਹਨੂੰ ਜੇ ਭਰੀ ਫਿਰਦਾ ਇਹ ਸਾਰੇ ਤੂੰ ਲੈ ਕੇ ਜਾ ਕੇ
ਨਾ ਹੈ ਨਹੀਂ, ਖਾ ਗਿਆ ਸਾਰੇ।
ਇੰਨੀ ਸਪੀਡ ਸਾਲੀ ਲੈ ਤਿੰਨ ਇਕੱਠੀਆਂ ਰਹਿ ਗਈਆਂ ਮੇਰੇ ਕੋਲ ਤਾਂ ਬਾਈ।
ਲੈ ਦੇ ਫਿਰ ਤੈਨੂੰ ਉਹ ਹੈ ਨਹੀਂ
ਪਈ ਹੋਣੀ ਦੇ ਕੋਲ ਵਾਲੇ ਰਾਮੀ ਕੋਲ।
ਨਾ ਫੜੋ ਤੈਨੂੰ ਕਾਹਨੂੰ ਕਾਣਾ ਵੱਡਾ ਕਰਨਾ
ਹੂੰ ਆ ਕਾਣਾ ਬੰਡਾ ਹੀ,
ਕਾਣਾ ਤਾਂ
ਉਹ ਜਿਹੜੇ ਹੈਗੇ ਦੇ ਦਿੱਤੇ ਮੈਂ ਤੁਹਾਨੂੰ।
ਆ ਕਾਣਾ ਬੰਡਾ ਨਹੀਂ ਹੈਗਾ,
ਲੈ
ਮੈਂ ਨਹੀਂ ਦੇਖਿਆ ਯਾਰ ਬੈਠਾ ਏਡਾ ਬੰਦਾ।
ਹੂੰ
ਦੇਖ ਲੈ
ਤੇਰੀ ਸਿਹਤ ਦੇ ਹਿਸਾਬ ਨਾਲ ਆ।
ਕਾਣੀ ਵੰਡੇ ਆ, ਹੋਰ ਕਿਆ ਇਹ
ਉਹ ਦੇ ਉਧਰ ਦੇ ਭਾਈ ਉਧਰ, ਮੇਰੇ ਕੋਲ ਨਹੀਂ ਹੈਗੀ ਸਾਲੀ ਗੇਮ ਆਉਣੀ ਇਹਦੀ, ਮੈਂ ਗੇਮ ਮੁੱਠੀ ਭਰ ਕੇ ਪਾਈ ਨੇ
ਇਹ ਰਿਜ਼ਰਵ ਰੱਖਦਾ।
ਹੈ ਤਾਂ ਹੈਗੀਆਂ ਇਕੱਠੀਆਂ ਕੋਲ।
ਮੂੰਹ ਖਾ ਗਿਆ ਹੁਣ ਬੱਕਰੀ ਮੰਗਣ ਦਾ ਮੂੰਹ ਚੱਲਦਾ ਜੱਦਾ।
ਮੇਰੇ ਲੈਦੀ ਟੈਂਕੀ ਲੱਗੀ।
ਹੁਣ ਖੁੰਝੇ ਗੁੱਡੀਏ ਕਿਆ ਕਰੀਏ ਹੈ?
ਹੁਣ ਹਾਂ ਕੁੰਜੇ ਉਹ ਤਾਂ ਚਿੱਟਾ ਦਿੱਤਾ ਬਈ ਆ।
ਗੁੱਡੋ ਖੁੰਝੇ ਆਪ ਚੱਲੀ ਯਾਰ, ਹੋ ਤਿਆਰ।
ਚਲੋ ਬਾਈ ਤਿਆਰੀ ਆ।
ਉਹ ਜਾਇਓ ਬਾਈ ਸਾਜਰੇ ਜਾਇਓ, ਜਾਣਾ ਹਨੇਰੇ ਦਾ ਕੰਮ ਕੋਈ ਨਹੀਂ, ਲਾਈਟਾਂ ਪੈਣ ਲੱਗ ਅੱਖਾਂ 'ਚ।
ਖਲਾਓ ਰੂਟਾਵੇਟਰ, ਰੂਟਾਵੇਟਰ ਖਲਾਓ।
ਜਾਓ ਹੁਣ,
ਕਿਹਨੇ ਕਿਹਨੇ ਜਾਣਾ ਤੁਸੀਂ ਹੁਣ?
ਮੈਂ ਕਾਲਾ
ਹੁਣ ਦੇਖਦੇ ਕਿਹੜੇ ਕਿਹੜੇ ਜਾਂਦੇ ਆ।
ਗੱਡੀ ਹੀ ਆਉਂਗੇ।
ਫਿਰ ਮੋਟਰਸਾਈਕਲ ਜਾਣ ਤੇ ਰਹੇ ਚਾਰ ਬੰਦੇ,
ਹੂੰ, ਗੱਡੀ ਜਾਣਾ ਪੈਣਾ ਨਾਲ ਠੰਡ
ਗੱਡੀ 'ਚ
ਠੀਕ ਗੱਲ।
ਵੀ ਆ।
ਜਾਓ,
ਠੰਡ ਆ ਲੜੀ।
ਗੱਡੀਆਂ ਇੰਨੀਆਂ ਖੜੀਆਂ ਪਿੰਡ 'ਚ, ਹੁਣ ਤਾਂ ਗੱਡੀ ਪਰ ਜਾਵਾਂਗੇ।
ਠੰਡ।
ਫੇਰ ਫੇਰ ਗੱਲ ਉੱਥੇ ਆ ਗਈ, ਕਹਿੰਦਾ ਠੰਡ ਆ, ਸ਼ਾਮ ਨੂੰ ਹੋਇਆ ਨਹੀਂ।
ਉਹ ਜਾਨੂ ਜਾਨੂ ਆਉਣਾ ਹੈ, ਜਾਨੂ ਹੋ ਜਾਣੀ ਠੰਡ।
ਆਉਂਦਿਆਂ ਨੂੰ, ਹਾਂ ਆਉਂਦੇ ਨੂੰ ਹੋਏ ਆਉਂਦੇ ਨੂੰ ਹਾਂ।
ਹਾਂ ਨਾ ਵੀ ਹੋਵੇ ਯਾਰ, ਗੱਡੀਆਂ ਲੱਤੀ ਪੈਣੀ ਆ।
ਹੂੰ,
ਜਾਂ ਹਾਂ
ਇੱਕ ਬਾਈ ਲੱਖ ਦੀ ਲੱਤੀ, ਇੱਕ ਗੱਗਰੇ ਲੱਤੀ ਦੂਈ, ਫਿਰ ਫਾਇਦਾ
ਆਹੀ ਤਾਂ ਫਾਇਦਾ ਹੁੰਦਾ
ਹੁਣ ਜਾ ਉਹ ਗੱਡੀ ਜਿੰਨੇ ਹੁਣ ਮੇਰੀ ਗੱਲ ਸੁਣ ਲੈ, ਪੰਜ ਛੇ ਜਣੇ ਨਹੀਂ ਜਾਣਾ
ਕਿਆ?
ਬਾਈ। ਐ ਮੈਂ ਤੈਨੂੰ
ਇਹਨਾਂ ਨੇ, ਜੇ ਮੋਟਰਸਾਈਕਲ ਲੈ ਗੱਡੀ ਜਿੰਨੀ ਪੈਟਰੋਲ ਫੂਕ ਦੇਣਾ।
ਮੈਂ ਤੈਨੂੰ ਇੱਕ ਗੱਲ ਹੋਰ ਦੱਸਾਂ, ਕਈਆਂ ਕੋ ਹੁੰਦੀਆਂ ਵੀ ਆ, ਮਰ ਜਾਣਗੇ ਠੰਡ 'ਚ, ਕੱਢਣੀ ਨਹੀਂ।
ਹਾਂ ਹੂੰ ਆਹੋ ਇਹ ਵੀ ਗੱਲ ਠੀਕ ਹੈ।
ਕਈਆਂ ਨੂੰ ਹੁੰਦੀ ਆ ਆਦਤ ਮੋਟਰਸਾਈਕਲ। ਨਹੀਂ ਸਹੀ ਗੱਲ, ਮਜ਼ਾਕ ਨਹੀਂ, ਕਈ ਹੁੰਦੀ ਆ
ਇਹ ਗੱਲ ਸਹੀ ਹੈ ਦੀ ਬਾਈ, ਲੱਖ ਰੁਪਏ ਦੀ ਗੱਲ ਕਰੀ ਮੁੰਡੇ ਨੇ।
ਵੀ ਮਸ਼ੀਨਰੀ ਸਾਰੀ ਹੋਊਗੀ।
ਲੱਖ ਲੱਖ
ਓ ਬਾਈ ਸਾਨੂੰ ਨਾ ਸੁਣਾ, ਸਾੜੀ ਦੇ ਤੇ ਟਾਇਰ ਪੈਂਦੇ ਆ।
ਉਹ ਮੈਂ ਤੈਨੂੰ ਨਹੀਂ ਕਹਿੰਦਾ।
ਲੱਖ ਨਾ ਨਾ ਲੱਖ ਰੁਪਏ ਦੀ ਗੱਲ ਕਰੀ ਨੇ, ਲੱਖ ਰੁਪਏ ਦੀ ਗੱਲ ਖਰੀਦ ਕੇ ਰੱਖ ਲੈ ਬਾਪੂ ਦੀ,
ਹਾਂ ਹੂੰ, ਲਿਆ ਲੱਖ ਰੁਪਇਆ ਦੇ ਦੇ ਮੈਨੂੰ,
ਪਹਿਲਾਂ ਗੱਲ ਦੇ ਆਪਣੀ, ਗੱਲ ਤਾਂ
ਖਰੀਦ ਲੈ ਲੱਖ ਰੁਪਏ ਦੀ
ਗੱਲ
ਦੇ।
ਗੱਲ ਦੇ।
ਪਹਿਲਾਂ ਗੱਲ ਦੇ, ਪਹਿਲਾਂ ਗੱਲ ਦੇ।
ਕਾਪੀਰਾਈਟ ਲੈ ਲਾ ਮੈਂ ਤੇ ਗੱਲ ਦੇ। ਤੂੰ ਐਂ ਕਰ ਹੱਸ ਵੀਰ, ਤੂੰ ਚਕਾ ਪੰਡ, ਮੈਂ ਮਾੜਾ ਜਿਹਾ ਕਰ ਲਵਾਂ।
ਨਾ ਗੱਲ ਸਹੀ ਹੈ ਇਹਦੀ, ਕਈਆਂ ਕੋਲ ਹੋ ਕੇ ਵੀ ਅਗਲਾ ਕੱਟਦਾ ਨਹੀਂ ਹੈਗਾ।
ਤੂੰ ਮੈਨੂੰ ਪੰਡ ਚਕਾ ਦੇ, ਤੂੰ ਸਾਰੇ ਖੁੰਝਾ ਘੁੰਮ ਜਾ, ਪੈਰ ਮਾਰਦੇ ਆ ਨਾ।
ਕੋਈ ਪਹਿਲਾਂ ਮੈਂ ਆਹ ਬੱਟ ਉਹ ਕਰ ਲਵਾਂ, ਮਾੜੀ ਮਾੜੀ ਮਿੱਟੀ ਲਾ ਲਵਾਂ।
ਉਹ ਯਾਰ ਬੱਟ ਨੂੰ ਕਿਆ ਹੋਇਆ ਬਾ ਅਮਰਜੀਤ ਨੂੰ?
ਉਹ ਯਾਰ ਸਾਡੀ ਹਲਦੀ ਹੜਦੀ ਆ,
ਲੈ
ਉਹ ਦੂਜੇ ਹੁਣ ਬੱਟ ਕੋਲ।
ਹਲਦੀ ਦਿਖਾ ਬਾਈ ਮਾੜੀ ਜੀ।
ਬਿਜ਼ਨਸ ਸੜਕ ਬਿਜ਼ਨਸ ਖਰਾਬ ਹੋਣਾ ਹੁੰਦਾ।
ਇਹ ਵੇਚਣੀ ਆ ਬਾਈ, ਕੋਈ ਹੋਇਆ ਕੋਈ ਵੀਰ ਬੰਦਾ ਦੱਸ ਦੇ।
ਆ ਕਿਹੜੀ ਗੱਲ ਦੀ ਆ ਦੇਖ ਲਓ,
ਉਹ ਬਾਈ ਨੇ ਜਗ੍ਹਾ ਖਾਲੀ ਨਹੀਂ, ਇਹਨਾਂ ਨੇ ਜਗ੍ਹਾ ਨਹੀਂ ਖਾਲੀ ਕਿਤੇ ਛੱਡਣੀ ਹੈਗੀ।
ਛੇ ਫੁੱਟ ਦੀ ਥਾਂ ਚੱਲਦੀ ਆ।
ਉਦੋਂ ਤੂੰ ਤਾਂ ਪੱਟਿਆ ਪਾਥੀਆਂ ਦੀ ਗੋਲ ਲਾਤੀ, ਉਹ ਤੇ ਪਾਥੀਆਂ ਪਾਤੀਆਂ।
ਉਹ ਫਿਰ ਪਾਥੇ ਲੋੜ ਲਾਤਾ।
ਇਹਨੂੰ ਕਹਿੰਦੇ ਹੁੰਦੇ ਆ, ਕੀ ਕਹਿੰਦੇ ਹੁੰਦੇ ਆ, ਕਬਜ਼ਾ ਕਰਨਾ। ਇਹ ਕਬਜ਼ਾ ਕਰਿਆ ਸੀ।
ਜਿਹੜੀ ਚੀਜ਼ ਵੜ ਜੀ ਵੈਲਿਊ ਦੀ ਤੂੰ ਤਾਂ ਪੱਟ ਦੀ ਜ਼ਾਰਤੀ, ਜਦੋਂ ਪਕਾਉ ਦੇ ਪਾਥੀਆਂ ਉੱਤੇ ਪੱਟਣ ਲੱਗ ਗਏ।
ਓਏ ਜੇ ਤੂੰ ਉਹਨੂੰ ਵੱਢੂਗਾ ਨਾ ਨਾਲ ਨੂੰ।
ਮੇਰੀ ਗੱਲ ਸੁਣੋ ਹੁਣ, ਪਹਿਲਾਂ ਜਦ ਆਪਾਂ ਛੋਟੇ ਛੋਟੇ ਤੇ, ਮੈਂ ਕਹਿੰਦਾ ਬਾਪੂ ਜੀ ਨਾ ਤੇ ਵੀ ਪਹਿਲਾਂ ਦੇ ਉਹ ਲੱਗੇ ਹੋਏ ਤੇ ਆਪਣਾ ਆਹ ਅੰਬ ਹਨਾ, ਪਹਿਲਾਂ ਬੁੜਿਆਂ ਨੇ ਲਾਏ ਹੋਏ ਤੇ ਹਨਾ, ਰੌਣਕ ਹੁੰਦੀ ਸੀ ਪੂਰੀ, ਐਨ ਸ਼ਾਮ ਆਉਂਦੀ ਸੀ।
ਹੂੰ ਹੂੰ ਬਹੁਤ ਅੰਬ ਚੂਪੇ ਸਾਲੇ। ਹੂੰ
ਹੁਣ ਦੇਖੀ ਆ ਮੇਰੀ ਮਾਂ ਦੇ ਲਾਏ ਹੋਏ ਬਾਈ, ਇਹ ਆਉਣ ਵਾਲੇ ਸਾਲਾਂ 'ਚ ਦੇਖੀ ਐਨ ਸ਼ਾਮਾਂ ਇਹਨਾਂ ਦੀ।
ਹੂੰ ਕੁੜੀ ਜੋ ਜਾਮਣ ਤਾਂ ਲੱਗੀ ਨਹੀਂ
ਯਾਰ ਹੋ ਤਾਂ ਗਏ ਯਾਰ, ਜਾਮਣ ਜਾਮਣ ਚਾਹੇ ਲੱਗੀ ਚਾਹੇ ਨਹੀਂ, ਸ਼ਾਮਾਂ ਹੋਊਗੀ ਕਿ ਨਾ
ਇਹਨੂੰ ਦਸ ਪਚੱਤੀ ਜਾਓ।
ਉਹ
ਸ਼ਾਵਾ ਹੋ ਗਈ
ਸ਼ਾਮਾਂ?
ਬਹਿ ਜਾ ਬਹਿ ਜਾ ਜਾ।
ਉਹ ਉਧਰ ਉਹਦੀ ਉਹ ਵੀ ਜਾਮਣ ਆ ਪਰਲੀ ਵੀ
ਸ਼ਾਵਾ। ਹਾਂ ਪਾਲੀ ਪਤਾ ਨਹੀਂ ਕਿਆ
ਲਾ ਹੁਣ ਇੱਕ ਮਿੰਟ, ਗਾਂ ਵਾਲੀ ਪੀਪੀਟੀ ਖਾਊਗੀ?
ਗਾਹ ਵਾਲੀ ਪੀੜੀ ਖਾਊ,
ਗੱਲ ਤਾਂ ਠੀਕ ਹੈ।
ਗਾਹਾਂ ਵਾਲੀ ਪੀੜ੍ਹੀਆਂ ਤਾਂ ਬਾਹਰ ਨੂੰ ਚੱਲ ਗਈਆਂ, ਉਹਨਾਂ ਨੇ ਕਿਆ ਖਾਣੇ ਉੱਤੇ?
ਤੁਹਾਨੂੰ ਤੁਹਾਨੂੰ ਨਹੀਂ ਖਾਣੇ, ਗਾਹ ਵਾਲੀ ਖਾਓ।
ਨਹੀਂ, ਤੂੰ
ਗਾਹਾਂ ਵਾਲੀ ਪੀੜ੍ਹੀਆਂ ਤਾਂ ਬਾਹਰ ਗਈਆਂ।
ਓਏ ਗਾਲੀ ਵੀ ਨਾ
ਕਿਹੜੀ ਪੀਟੀ ਗੱਲ ਕਰਦਾ ਗਾਂ ਵਾਲੀ ਦੀ?
ਚੱਲ ਵਿਚਾਰੇ ਬਿਹਾਰੀ ਖਾ ਲੈਣਗੇ, ਕੋਈ ਨਾ ਖਾਊ।
ਪਿਆਰੀ ਉਹਨੇ ਖਾਣੀ ਉਹਨੇ ਆ ਗਿਆ ਪਿਆਰੀ ਖਾ ਲੂ।
ਆਪ ਤੂੰ ਬਾਹਰ ਆ, ਬਹਿ ਕਰ
ਹਾਂ
ਆ ਥੋੜੀ ਜਿਹੀ ਸੀ ਇਕਿਆਸੀ ਕਿਹੜਾ ਹੁੰਦਾ, ਇਕਿਆਸੀ ਹੁੰਦਾ ਜਿਹੜਾ ਮਿੱਠਾ ਹੁੰਦਾ ਜ਼ਿਆਦਾ ਕਹਿੰਦਾ, ਉਹ ਵੀ ਲਾਇਆ ਹੋਇਆ ਸੈਂਪਲ ਯੂਨੀਵਰਸਿਟੀ ਵਾਲਿਆਂ ਵਾਂਗੂ ਸਾਰੀਆਂ
ਕਹ ਤੈ ਬਾਹਰ ਕੋ ਬਾਹਰ ਆ, ਆਪਣੇ ਕਿੱਥੇ ਖਾਣੇ ਆ?
ਪਚਾਸੀ ਆ ਇਹ, ਪਚਾਸੀ ਆ।
ਹੈ ਪਚਾਸੀ। ਤੇ ਉਹ ਤੋਰੀਆਂ ਦੀ ਵੇਲ ਆ ਵਿੱਚ, ਮੈਂ ਬਾਥੂ ਵੀ ਖੜਾ ਸਾਗ ਵਾਲਾ, ਨਿੰਬੂ, ਅੰਬ, ਕਿੰਨੀਆਂ ਵੈਰਾਈਟੀ ਲਾਈ ਹੋਈਆਂ ਦੇ ਤਾਂ ਇੰਨੀ ਕੁ ਜਗ੍ਹਾ 'ਚ।
ਹਾਂ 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 ਵੈਰਾਈਟੀ ਤਾਂ ਸਾਰੀਆਂ ਹੀ ਐ।
ਸਾਰੀਆਂ ਬਗੜਾਸਾ ਘੁੰਮਣਾ ਕਿਦਣੇ
ਹਾਂ
ਅੰਬ ਤਾਂ ਬਚਾ ਲਿਆ ਆਪਾਂ ਕਹਿ ਦੂੰਗੇ ਨਹੀਂ, ਅੰਬ ਤਾਂ ਗਿਰਿਆ ਤਾਂ ਇਹ
ਕਿਸੇ ਨੇ ਕਿਸੇ ਨੇ ਕੀ ਕਹਿੰਦਾ, ਇੱਕ ਬੰਦਾ ਕਿਹੜਾ ਕਮਾਉਂਗੇ
ਕਿਦਣੇ ਸਾਰੀਆਂ ਬਗੜਾਸਾ ਘੁੰਮਣਾ ਪੱਧਰ ਤੇ।
ਹਾਂ, ਉਹ ਖੈਂਚ ਪਾਈ ਵੀ ਅੰਬ ਨੂੰ, ਇੱਧਰ ਨੂੰ ਅੰਬ
ਗਿਰ ਲਿਆ ਇੱਕ ਵਾਰ ਤਾਂ ਚੱਕ ਕੇ ਖੜਾ ਕਰਿਆ।
ਗਿਰ ਲਿਆ ਹਾਈ ਖਾਂ ਚ ਪਾਈ ਤੀ
ਹੈਂ।
ਭਾਰੀ ਹੈ ਨਾ ਅੰਬ,
ਹਾਂ ਇੱਧਰ ਨੂੰ ਟੇਢਾ ਹੋਇਆ ਵਾ ਨਾ।
ਬੇਲ ਚੜਾਤੀ ਉੱਪਰ ਤੋਰੀਆਂ ਤੇ, ਤੋਰੀਆਂ ਦੀ ਬੇਲ ਚੜ ਗਈ ਉੱਪਰ ਹੀ ਤੇ।
ਤੇ ਤੇ
ਭਾਰੀ ਆ
ਅੰਬ ਸਾਲਾ ਹੋਰ ਰੋਡ ਦਾ ਕਰਤਾ ਹੁਣ ਬਾਜਾ ਜੀ ਬਣਾਤਾ, ਝੜ ਸੁੱਕ ਗਿਆ ਤਾਂ ਸਾਰੇ।
ਤੋਰੀਆਂ ਤੋ ਤੋਰੀਆਂ ਹੁਣ ਤੱਕ ਹੁੰਦੀਆਂ ਰਹੀਆਂ ਆ, ਹੁਣ ਮਾੜੀ ਜਿਹੀ ਬੇਲ ਆ ਸੁੱਕੀ ਆ।
ਹੂੰ
ਜਾਮਣ ਤੇਰੀ ਘੈਂਟ ਆ। ਹਾਂ, ਇਹੋ ਜਿਹੀ ਗੱਲ ਨਹੀਂ, ਜਾਮਣ ਨੂੰ ਟਾਈਮ ਲੱਗਣਾ ਇਹਨੂੰ, ਹੋ ਜਾਣੇ ਨਾ
ਜਾਮਣ ਦਾ ਵਧੀਆ, ਜਾਮਣ ਉਹ ਪਰਲੀ ਵਧੀਆ
ਛੌਰਾ ਸਾਲਾ ਸਾਨੂੰ ਇਹ ਤਾਂ
ਪਰ
ਹੈ।
ਛੌਰਾ ਸਾਨੂੰ।
ਛੌਰਾ ਨਹੀਂ ਛਾਂ, ਛੌਰਾ ਨਹੀਂ ਛਾਵਾਂ ਹੋਣੀ ਛਾਵਾਂ।
ਹਾਂ ਚੌਰਾ ਕਿੰਨਾ ਕੁ ਉੱਧਰ ਨੂੰ ਜਾਂਦੇ ਆ ਪੱਤੇ ਯਾਰ, ਛਾਵਾਂ ਵੀ ਉੱਧਰ ਨੂੰ ਜਾਂਦੇ।
ਪਰ ਇਹ ਗੱਲ ਆ, ਉਧਰ ਫਾਇਦਾ ਨਹੀਂ ਇਹਦੇ ਕੋਈ ਛਾਵਾਂ ਦਾ, ਛਾਂ ਭਰਾ ਹੋਣੀ ਇਹਦੀ।
ਹਾਂ ਹਾਂ,
ਪਰ ਹੈਗਾ ਫਿਰ ਤੈਨੂੰ ਪਤਾ।
ਉਰੇ ਬਣਾਵਾਂਗੇ।
ਆਪਾਂ ਨੇ ਵੀ ਉਹ ਉੱਥੇ ਲਾਉਣਾ ਦਰਖਤ ਜਿੱਥੇ ਉਹ ਪਾਲਾ ਖੰਭ- ਉਹ ਤੇਰਾ ਮੋਟਰਸਾਈਕਲ ਖੜਾ।
ਨਹੀਂ, ਉੱਥੇ ਨਹੀਂ ਲਾ ਕੇ ਫਾਇਦਾ।
ਯਾਰ ਦਰਖਤ ਤੇਰਾ ਚਾਹੀਦਾ।
ਮੋੜਨਾ ਹੀ ਨਹੀਂ ਕਿਸੇ ਪਾਸੇ ਨੂੰ ਟਰਾਲਾ ਦਿਓ
ਮੈਂ ਨਹੀਂ
ਉਹ ਸਭ ਕੋ ਮੁੜੂਗਾ, ਸਭ ਕੋ ਮੁੜੂਗਾ।
ਕਿੱਥੇ ਲਾਉਣਾ ਲੈ ਲੈ।
ਯਾਰ, ਉੱਥੇ ਨਹੀਂ ਫਾਇਦਾ, ਇੱਧਰ ਲਾ ਕੇ ਫਾਇਦਾ ਵੀ।
ਛਾਵਾਂ ਉਹਦੀ ਬਾਈ ਦਵਾਈ ਇੱਧਰ ਆ ਜਾਓ ਮੈਂ ਯਾਰ।
ਨਹੀਂ ਨਹੀਂ, ਇੱਥੇ ਚਾਹੀਦੀ ਆ, ਉੱਥੇ ਤੇਰੇ ਫੇਰ ਛਾਵਾਂ ਕਿੱਥੇ ਆਉਣੀ?
ਸ਼ਾਮਾਂ ਤੇਰੀ ਇੱਧਰ ਚਲਾਉਣੀ ਆ। ਜਾਂ ਉਹ ਦੇਖ ਮਾਸੜ ਉੱਥੇ ਲੱਗਿਆ ਬੰਨਾ।
ਹਾਂ ਹਾਂ,
ਸ਼ਾਮਾਂ ਕਿ ਸ਼ਾਮਾਂ ਕਿਹੜੀ ਸਾਈਡ?
ਉਹ ਯਾਰ ਇੱਥੇ ਲੱਗਣਾ ਉਹ ਇੱਥੇ ਹੀ ਅੱਗੇ ਇੱਥੇ ਖੁੰਝੇ
ਜਾਂ
ਹਾਂ, ਇੱਥੇ ਲੱਗਣਾ,
ਲੱਗਣਾ।
ਇੱਧਰ ਲੱਗੇ, ਇੱਥੇ ਇੱਥੇ ਖੁੰਝੇ ਜੇ।
ਖੁੰਝੇ ਲੱਗਣਾ।
ਚੱਲ ਦੇਖ ਕੇ ਲਾ ਲਿਓ, ਦਿਸ਼ਾ ਦੇਖ ਲਿਓ ਕਿੱਧਰ ਨੂੰ ਕਿੱਧਰ ਕਿਹੜੀ ਆ ਕਿਹੜੀ
ਡੇਕ ਲਾਉਣੀ ਖੁੰਝੇ ਡੇਕ।
ਨਹੀਂ, ਕਿਉਂਕਿ ਛਾਵਾਂ ਤਾਂ ਇੱਧਰ ਨੂੰ ਚਾਹੀਦੀ ਹੁੰਦੀ, ਉੱਧਰ ਤਾਂ ਹੁਣ ਆਉਂਦੀ ਨਹੀਂ ਛਾਵਾਂ, ਨਾ ਗਰਮੀ ਚ ਨਾ ਸਿਆਲ ਚ ਆਵੇ।
ਕਿਹੜੀ ਆ। ਹੂੰ।
ਆਵੇ ਹੂੰ, ਗਰਮੀ ਚ ਤਾਂ ਉੱਪਰ ਹੁੰਦਾ ਹੈ ਨਾ।
ਗਰਮੀ ਮੈਂ ਤਾਂ ਸਿਰ ਸੌਂਦਾ, ਸੂਰਜ ਆ ਜਾਂਦਾ।
ਚਲੋ ਬਾਕੀ ਬਾਈ,
ਚਲੋ ਫਿਰ ਚੰਗਾ, ਚੱਲ ਜਲਦੀ ਉੱਠੋ।
ਚਲੋ
ਮੋਰਲ ਆਫ the story ਇਹ ਆ ਵੀ ਦਰਖਤ ਘਟੀ ਜਾਂਦੇ ਆ, ਹਰਿਆਲੀ ਕਿਸੇ ਦੀ ਮੋਟਰ ਪਰ ਨਹੀਂ ਹੋਣੀ ਹੁਣ ਦਰਖਤ।
ਉਹ ਆਪਣੇ ਕਿੰਨੀ ਜਣੀ ਦਾ ਦਰਖਤ ਕਿਤੇ ਹੋ ਨਹੀਂ ਯਾਰ।
ਬੰਦੇ ਵਧੀ ਜਾਂਦੇ ਆ, ਆਬਾਦੀ ਬਾਦ ਰਹੀ ਆ।
ਆਪਣੇ ਪਪੂਲਰ ਜ਼ਿਆਦਾ ਉਦਾਂ ਦਾ ਨਹੀਂ।
ਆਹ ਮੋਟਰਾਂ ਪਰ ਘੱਟ ਹੈ ਹੁਣ, ਮੋਟਰਾਂ ਪਰ ਕਿਸੇ ਦੇ ਦਰਖਤ
ਹਾਂ,
ਜਿਹੜੇ ਪੁਰਾਣੇ ਖੁੰਡ ਆ ਉਹ ਨਹੀਂ ਹੈਗੇ, ਜਿਵੇਂ ਪਿੱਪਲ ਪੁੱਪਲ ਹੁੰਦੇ ਤੇ ਅੱਗੇ
ਨਹੀਂ ਹੈ।
ਨਾ ਨਾ ਨਾ, ਕਿੱਥੇ
ਅੰਬ
ਗਰੋਟੇ।
ਉਹ ਆਪਣੇ ਦਾ ਦਰਖਤ ਬਹੁਤ ਆ ਬਾਈ।
ਆ।
ਉਹ ਨਹੀਂ ਹੈ।
ਅੱਛਾ,
ਇੱਕ ਹੁਣ ਕਾਲੇ ਦੀ ਦਰਖਤ ਉਹਦੇ ਪਰ ਰਹਿ ਗਿਆ ਮੋਟਰ ਪਰ ਅੰਬ ਹਨਾ, ਤੇ ਇੱਕ ਜੈਲੇ ਨਾਲ ਦੀ ਉੱਥੇ ਰਹਿ ਗਿਆ ਅਹ ਜਾਮਣ
ਹਾਂ, ਉਹ ਜਿਹੜੇ ਪੁਰਾਣੇ ਅੰਬ ਤੇ ਨਾ ਉਹ
ਆ ਚਾਰ ਅੰਬ ਖੜੇ ਆ, ਵੀ ਤਾਂ ਖੜੇ ਆ।
ਉਹ ਤਾਂ ਤੋ ਵੜਤੀ ਗੱਦੀ।
ਵੜਤੀ, ਉਹ ਉਹ ਵੀ ਦੇਖ ਲੈ ਰੜੀ ਹੋ ਗਈ
ਹੂੰ।
ਉਹ ਆਹ ਅੰਬ ਖੜੇ ਆ, ਇਹ ਨਵੀਂ ਨਵੇਂ ਨਵੇਂ ਪੋਚ ਵਾਲੇ ਆ।
ਥੋੜੇ ਬਹੁਤ।
ਹੁਣ ਜਿਹੜੇ ਪੁਰਾਣੇ ਪੋਚ ਵਾਲੇ ਆ ਉਹ ਅੰਬ ਆਪਣੇ ਆਪ ਹੀ ਟਹਿਣੇ ਸੁੱਕਣ ਲੱਗ ਗਏ ਉਹਨਾਂ ਦੇ, ਪਰ ਬੁੜੇ
ਉਹ ਕਾਲੇ ਯਾਰ ਖੜੇ ਆ ਬਸ।
ਹੂੰ, ਬੁੜੇ ਹੋ ਗਏ।
ਹੋ ਗਏ ਨਾ ਅੰਬ, ਆਪਣੇ ਆਪ ਹੀ ਸੁੱਕੀ ਜਾਂਦੇ ਟਹਿਣੇ ਉਹਨਾਂ ਦੇ।
ਹੂੰ, ਮਤਲਬ ਟਾਵੇਂ ਟਾਵੀਆਂ ਮੋਟਰਾਂ ਤੇ ਰਹਿ ਗਏ
ਬਹੁਤ ਮੰਨਿਆ ਉਹ ਅੰਬ ਵੀ ਬਹੁਤ ਪੁਰਾਣਾ।
ਕਾਲੇ ਯਾਰ ਉਹ ਵੀ ਸੁੱਕਦਾ ਏ,
ਦਰਖਤ ਹੁਣ
ਹੂੰ ਲਵ- ਨਵਾਂ ਅੰਬ ਲਾਉਂਦਾ ਹੁਣ, ਨਵੇਂ
ਸੁੱਕਣ ਲੱਗ ਗਿਆ ਉਹ ਵੀ।
ਯਾਰ।
ਅੰਬ ਅੰਬ ਕਹੀ ਜੀ ਹੈ।
ਹਾਈਬ੍ਰਿਡ ਆ ਹੁਣ ਤਾਂ, ਛੋਟੇ ਛੋਟੇ ਨੂੰ ਉਹਨੂੰ ਅੰਬੀਆਂ ਲੱਗੀਆਂ ਹੁੰਦੀਆਂ, ਸਹੀ ਗੱਲ ਆ।
ਹਾਈਬ੍ਰਿਡ ਹੈ ਸਾਲਾ, ਐ- ਇੰਨੇ ਕੁ ਨੂੰ ਅੰਬੀਆਂ ਲੱਗਣ ਲੱਗ ਜਾਂਦੀਆਂ, ਇੰਨੇ ਕੁ ਨੂੰ ਅੰਬੀਆਂ ਲੱਗਦੀਆਂ ਹੁਣ
ਆਹਾ ਮਤਲਬ ਦਸ ਕੁ ਸਾਲ ਹੋਏ ਹੋਣੇ ਜਾਮਣ ਨੂੰ, ਦਸ ਤੇ ਵੀ ਘੱਟੇ ਹੋਏ ਹੋਣੇ ਜਿਹੜੀ ਆਹ।
ਇਹਨੂੰ।
ਹਾਂ, ਕਿਉਂਕਿ ਪਹਿਲਾਂ ਇਹਨਾਂ ਦੀ ਮਸ਼ੀਨ ਹੁੰਦੀ ਸੀ ਟੋਕੇ ਵਾਲੀ ਉਰੇ।
ਬਾਈ ਦਸ ਦਸ ਤਾਂ ਹੋ ਗਏ,
ਜਦ ਉਂਗਲੀਆਂ ਵੜਾਈਆਂ ਤੀਆਂ
ਹਾਂ, ਜਦ ਪਹਿਲਾਂ ਇਹਨਾਂ ਦੀ ਸਾਂਝੀ ਮਸ਼ੀਨ ਹੁੰਦੀ ਸੀ ਟੋਕੇ ਵਾਲੀ ਉਰੇ, ਬਾਅਦ ਚ ਲੱਗੀ ਆ ਇਹ।
ਦਸ ਕੁ ਹੋ ਗਏ ਹੋਣੇ ਆ। ਜਾਮਣ ਜਾਮਣ ਇਹ ਵੀ ਬਹੁਤ ਦੀ ਹੈ
ਇਹ ਲੱਗੀ ਨਹੀਂ, ਮੇਰੇ ਹਿਸਾਬ ਨਾਲ ਹੋਈ ਵੀ ਆ ਇਹ।
ਨਾ, ਲਾਈ ਵੀ ਹੋਊਗੀ, ਲਾਈ ਹੁੰਦੀ
ਲਾਈ ਵੀ ਆ।
ਲਾਈਆਂ ਤੀਆਂ ਇਹਨਾਂ ਨੇ।
ਲਾਈਆਂ ਵੀ ਆ।
ਹਾਂ, ਇਹ ਡੈਡੀ ਨੇ ਲਾਈ ਆ ਮੈਨੂੰ ਲੱਗਦਾ,
ਉਹ ਜਾਮਣ ਦੀ ਛਾਵਾਂ ਬਹੁਤ ਟੌਪ ਦੀ ਹੈ।
ਚੱਲ ਚੱਲ ਅੱਗੇ ਉੱਠ, ਚਲੋ
ਚਲੋ।
ਚੱਲ ਯਾਰ ਪੰਡ ਚਕਾ ਤੂੰ ਮੈਨੂੰ ਹੁਣ, ਤੂੰ ਬੱਬੂ ਹੁਣ
ਉਹਨੇ ਲਾਈ ਆ।
ਉਹ ਚੱਲ ਚਲੋ।
ਤੂੰ ਹੱਥ ਵੀ ਤੂੰ ਚੱਲ ਚੱਲ,
ਚੱਲ ਚੱਲੀ ਆ ਜਾ, ਤੂੰ ਆ ਜਾ ਆ ਜਾ ਨੱਠਿਆ ਚੱਪਲਾਂ ਉਰੀ ਰਹਿਣ ਦੇ ਮਾਂ।
ਬਸ ਆਹੀ ਕੁੱਟਣਾ, ਇੱਕ ਆਹ ਖੰਭੇ ਕੋਲ ਆ।
ਆ ਆ ਗਿੱਲਾ ਦਾ ਉਰੇ ਆ ਤਾਂ ਠੀਕ ਹੈ
ਇੱਧਰਲਾ ਸਹੀ ਆ, ਗਿੱਲਾ ਥੋੜੀ ਜਿਹਾ। ਸਾਈਡ ਤੋਂ ਤੱਕ ਯਾਰ ਬੀਜ ਕਈ ਕਈ ਜਗ੍ਹਾ ਉੱਪਰੇ ਪਏ ਆ।
ਉਹ ਆ ਸਭ ਕੁਝ ਸੈੱਟ ਹੋ ਜਾਣਾ।